ਜ਼ਿਲ੍ਹਾ ਫਰੀਦਕੋਟ ਦੇ ਕੋਟਕਪੂਰਾ ਵਿੱਚ ਅੱਜ ਉਸ ਸਮੇਂ ਵੱਡਾ ਹਾਦਸਾ ਹੋਣੋਂ ਟਲ ਗਿਆ, ਜਦੋਂ ਪਿੰਡ ਦੇ ਬੱਚਿਆਂ ਨੂੰ ਲੈ ਕੇ ਜਾ ਰਹੀ ਇੱਕ ਸਕੂਲੀ ਵੈਨ ਨੂੰ ਔਰਬਿਟ ਬੱਸ ਨੇ ਟੱਕਰ ਮਾਰ ਦਿੱਤੀ ਅਤੇ ਵੈਨ ਦੂਜੇ ਪਾਸੇ ਪਲਟ ਗਈ। ਇਸ ਵਿੱਚ ਪੰਦਰਾਂ ਦੇ ਕਰੀਬ ਬੱਚੇ ਸਵਾਰ ਸਨ ਅਤੇ ਕਈ ਬੱਚੇ ਮਾਮੂਲੀ ਸੱਟਾਂ ਲੱਗਣ ਕਾਰਨ ਜ਼ਖਮੀ ਵੀ ਹੋ ਗਏ ਸਨ, ਜਿਨ੍ਹਾਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ ਅਤੇ ਉਹਨਾਂ ਦਾ ਇਲਾਜ ਕੀਤਾ ਗਿਆ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਬੱਸ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਹਰੀਕੇ ਕਲਾਂ ਤੋਂ ਬੱਚੇ, ਹਰੀਕੇ ਕਲਾਂ ਤੋਂ, ਸੂਰੇ ਵਾਲੇ ਤੋਂ ਤੇ ਖਾਰੇ ਤੋਂ ਬੱਚੇ ਲੈ ਕੇ ਗਲੋਬਲ ਸਕੂਲ ਤੇ ਦਸ਼ਮੇਸ਼ ਪਬਲਿਕ ਸਕੂਲ 'ਚ ਜਾ ਰਹੀ ਸੀ ਵੈਨ। ਇਹ ਪਿੱਛੋਂ ਬੱਸ ਆਈ ਇੱਕ, ਉਸਨੇ ਓਵਰਟੇਕ ਕਰਨ ਲੱਗੇ, ਉਹਦੇ ਟੱਕਰ ਲੱਗ ਗਈ ਤੇ ਇਹ ਹਾਦਸਾ ਹੋ ਗਿਆ।
ਤੇ ਇਹਦੇ ਵਿੱਚ ਕੋਈ ਜ਼ਖਮੀ ਜ਼ੁਖਮੀ ਜਾਂ ਹੋਰ ਤਰ੍ਹਾਂ ਦਾ ਜੀ?
ਜਿਹੜਾ ਬੱਚਿਆਂ ਦੇ ਪੰਦਰਾਂ ਬੱਚੇ ਸੀ ਵਿੱਚ ਵੈਨ ਦੇ, ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ, ਉਹਨਾਂ ਫਸਟ ਏਡ ਲਈ ਭੇਜ ਦਿੱਤਾ। ਉਹ ਠੀਕ ਹੈ, ਕੋਈ ਸਭ ਠੀਕ ਠਾਕ।
ਤੇ ਇਹ ਪਤਾ ਲੱਗਿਆ ਵੀ ਉਹ ਪਿੱਛੇ ਜਿਹੜੀ ਬੱਸ ਆ ਰਹੀ ਸੀਗੀ, ਉਹ ਕੋ- ਕਿਸ ਅ, ਕਿਸ ਚੀਜ਼ ਅ, ਕੋ- ਕਿਹੜੀ ਬੱਸ ਸੀਗੀ?
ਡੱਬ ਵਾਲੀ ਟਰਾਂਸਪੋਰਟ ਦੀ ਬੱਸ ਸੀ।
ਫਿਲਹਾਲ ਬੱਸ ਜਿਹੜੀ ਹੈਗੀ ਆ ਉਹ ਅ, ਅ, ਤੁਸੀਂ ਅ, ਕੀਤੀ ਕਵਰ ਆਪਣੀ ਕਿ ਨਹੀਂ?
ਹਾਂ, ਕਵਰੇਜ।
ਠੀਕ ਹੈ ਜੀ।
ਦੇ ਵਿੱਚ ਬੱਚਿਆਂ ਦੀ ਸਕੂਲ ਵੈਨ ਦਾ ਸਰ ਤੁਸੀਂ ਵੀ ਪਹੁੰਚੇ ਹੋ, ਕਿਸ ਤਰੀਕੇ ਦਾ ਸਰ ਕੀ ਹਾਦਸਾ ਵਾਪਰਿਆ ਤੇ ਕੀ ਪ੍ਰਸ਼ਾਸਨ ਨੂੰ ਹਦਾਇਤਾਂ ਦਿੱਤੀਆਂ ਗਈਆਂ?
ਮੈਂ ਹੁਣੇ ਆਇਆ ਜੀ ਔਰ ਅ, ਇੱਥੇ ਪਤਾ ਲੱਗਿਆ ਵੀ ਅ, ਸਕੂਲ ਵੈਨ ਜਿਹਦੇ ਪਿੱਛੋਂ ਅ, ਬੱਸ ਵਾਲੇ ਨੇ ਮਾਰੀ ਹੈ ਔਰ ਅ, ਪਹਿਲੀ ਨਜ਼ਰ ਇਹ ਲੱਗਦਾ ਵੀ ਬੱਸ ਜ਼ਿਆਦਾ ਤੇਜ਼ ਹੋਊ, ਕਿਉਂਕਿ ਉਹਦਾ ਮੂੰਹ ਹੀ ਦੂਜੇ ਪਾਸੇ ਘੁਮਾਤਾ ਤੇ ਜਿਹਦੇ ਜਿਹੜੀ ਅ, ਬੱਚਿਆਂ ਵਾਲੀ ਵੈਨ ਹੈ, ਉਹਦਾ ਮੂੰਹ ਦੂਜੇ ਪਾਸੇ ਘੁਮਾਤਾ, ਇੰਨੀ ਜ਼ੋਰ ਦੀ ਵੱਜੀ ਹੈ। ਸੋ ਹਜੇ ਤਾਂ ਜਿਹੜੀ ਮੇਨ ਫੋਕਸ ਇਹ ਹੈ ਬੱਚੇ ਵੀ ਠੀਕ ਹੋਣ, ਜੇ ਕਿਸੇ ਦਾ ਇਲਾਜ ਅ, ਮਤਲਬ ਉਹਨਾਂ ਦਾ ਠੀਕ ਹੋਵੇ, ਤੇ ਬਾਕੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਸਖਤ ਤੋਂ ਸਖਤ ਟਰਾਂਸਪੋਰਟ ਕੰਪਨੀ ਦੇ ਖਿਲਾਫ ਕਰਵਾਵਾਂਗੇ।
ਕਿੰਨੇ ਬੱਚੇ ਸੀ ਵਿੱਚ ਜੀ?
ਅ, ਇਹ ਹੁਣੇ ਅ, ਦੱਸ ਦਿੰਦੇ ਆ ਜੀ, ਆਪਾਂ ਡਿਟੇਲ ਡਿਟੇਲ ਲੈ ਲੈਂਦੇ ਆ, ਡਿਟੇਲ ਲੈ
ਦਸ ਦਸ।
ਸਰ, ਅਕਸਰ ਵੇਖਣ ਨੂੰ ਮਿਲਦਾ ਜਿਹੜੇ ਪ੍ਰਾਈਵੇਟ ਬੱਸਾਂ ਵਾਲਿਆਂ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ। ਅਕਸਰ ਜਿੰਨੇ ਵੀ ਹਾਦਸੇ ਵਾਪਰਦੇ ਆ, ਪ੍ਰਾਈਵੇਟ ਬੱਸਾਂ ਕਰਕੇ ਵਾਪਰਦੇ। ਕੋਈ ਸਰਕਾਰ ਵੱਲੋਂ ਇਸ ਬਾਰੇ ਨਹੀਂ ਕੋਈ?
ਉਹਦੇ ਵਾਸਤੇ ਮੈਂ ਹੁਣੇ ਟਰਾਂਸਪੋਰਟ ਡਿਪਾਰਟਮੈਂਟ ਨਾਲ, ਟਰਾਂਸਪੋਰਟ ਮੰਤਰੀ ਨਾਲ ਗੱਲ ਕਰਦਾ ਔਰ ਇਹਨਾਂ ਤੇ ਜਿਹੜਾ ਮੈਂਡੇਟਰੀ ਹੁੰਦਾ ਇੱਕ ਸਪੀਡ ਗਵਰਨਰ, ਉਹ ਇੰਸ਼ੋਰ ਕਰਨਾ ਵੀ ਇਹਨਾਂ ਤੇ ਸਪੀਡ ਗਵਰਨਰ ਪ੍ਰੋਪਰ ਲੱਗੇ।